ਗਾਰਡ ਆਫ ਆਨਰ ਤਾਂ it was a standing instruction to the ਪ੍ਰਸ਼ਾਸਨ ਕਿ ਹਰ ਜ਼ਿਲ੍ਹੇ 'ਚ ਜਿੱਥੇ ਵੀ ਗੁਰੂ ਸਾਹਿਬ ਅ, ਪ੍ਰਵੇਸ਼ ਕਰਨਗੇ, ਉੱਥੇ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਏਗਾ। ਹਰ ਜ਼ਿਲ੍ਹੇ 'ਚ ਜੇ ਦਿਹਾਤੀ ਆ ਤਾਂ ਦਿਹਾਤੀ ਵਾਲੇ ਦੇਣਗੇ ਤੇ ਰੂਰਲ ਆ ਤਾਂ ਅਰਬਨ ਆ ਤਾਂ ਅਰਬਨ ਵਾਲੇ ਦੇਣਗੇ, ਕਿਉਂਕਿ ਕੋਈ ਵੀ ਜਿਹੜੀਆਂ ਫੋਰਸਸ ਆ, ਕੋਈ ਵੀ ਪ੍ਰਸ਼ਾਸਨ ਆ, ਕੋਈ ਵੀ ਸਰਕਾਰ ਆ, ਐਮਐਲਏ ਆ, ਮੰਤਰੀ ਆ, ਕੋਈ ਵੀ ਆ, ਉਹ ਗੁਰੂ ਸਾਹਿਬ ਤੋਂ ਉੱਪਰ ਨਹੀਂ ਆ। ਗੁਰੂ ਸਾਹਿਬ ਸਭ ਤੋਂ ਸੁਪਰੀਮ ਆ। ਸਾਡਾ ਸਾਰਾ ਅਦਬ, ਸਾਡਾ ਸਾਰੇ ਜਿਹੜੀ ਜ਼ਿੰਦਗੀ ਆ, ਉਹ ਗੁਰੂ ਸਾਹਿਬ ਦੇ ਚਰਨਾਂ 'ਚ ਨਿਛਾਵਰ ਆ।
ਪੂਰਾ ਨਗਰ ਕੀਰਤਨ ਦਾ ਦੇਖਿਆ ਜਾ ਰਿਹਾ ਪੂਰਾ।
ਜੀ, ਇਹ ਅ, ਪਹਿਲਾਂ ਤਾਂ ਮੇਰੇ ਵੱਲੋਂ ਨਹੀਂ ਹੈ, ਇਹ ਸਮੁੱਚੀ ਸਾਧ ਸੰਗਤ ਵੱਲੋਂ ਆ ਔਰ ਸਾਡੇ ਜਿਹੜੇ ਮਹਾਂਪੁਰਖ ਆ, ਜਿਹੜੇ ਨਗਰ ਕੀਰਤਨ ਨੂੰ ਇੱਥੇ jalandhar 'ਚ ਲੈ ਕੇ ਆ ਰਹੇ ਆ, ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ, ਇਹ ਉਹਨਾਂ ਮਹਾਂਪੁਰਖਾਂ ਦੀ ਅ, ਨਜ਼ਰਸਾਨੀ ਚ ਆ ਰਿਹਾ। ਬਾਕੀ ਇਹ ਤਾਂ ਗੁਰੂ ਸਾਹਿਬ ਆਪ ਆ ਰਹੇ ਆ ਗੁਰੂ ਗ੍ਰੰਥ ਸਾਹਿਬ 'ਚ, ਤੇ ਅਸੀਂ ਤਾਂ ਸਭ ਸੇਵਕ ਆ। ਸਰਕਾਰ ਦਾ ਕੰਮ ਜਿਹੜਾ ਆ, ਉਹ ਸਫਾਈਆਂ ਕਰਾਉਣੀਆਂ, ਪ੍ਰਬੰਧ ਕਰਨੇ, ਦੇਖਣਾ ਵੀ ਕਿਸੇ ਸੜਕ ਤਾਂ ਨਹੀਂ ਖ- ਖਰਾਬ ਹੈ ਤਾਂ ਠੀਕ ਕਰਾਵੇ, ਗੱਡੀਆਂ, ਮੋਟਰਾਂ, ਸਭ ਕੁਝ ਕੰਮ ਕਰਨਾ ਪ- ਪ੍ਰਬੰਧਕ ਦਾ ਕੰਮ ਜਿਹੜਾ ਸਰਕਾਰ ਦਾ ਕੰਮ ਹੈ, ਲੇਕਿਨ ਇਹਦੀ ਨੁਮਾਇੰਦਗੀ ਕਰਨੀ, ਇਹਦੀ ਸਰਪ੍ਰਸਤੀ ਕਰਨੀ, ਉਹ ਗੁਰੂ ਸਾਹਿਬ ਆਪ ਕਰਦੇ ਆ। ਸੋ ਇਹ ਸਾਡਾ ਦੂਸਰਾ ਨਗਰ ਕੀਰਤਨ ਹੈ। ਪਹਿਲਾ ਨਗਰ ਕੀਰਤਨ ਸ਼੍ਰੀਨਗਰ ਤੋਂ ਆਰੰਭ ਹੋਇਆ ਸੀਗਾ ਉੱਨੀ ਤਰੀਕ ਨੂੰ। ਉਹ ਸ਼੍ਰੀਨਗਰ ਤੋਂ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਤੋਂ ਹੁੰਦਾ ਹੋਇਆ ਬਾਈ ਤਰੀਕ ਸ਼ਾਮੀ ਜਾਏਗਾ। ਔਰ ਇਹ ਦੂਸਰਾ, ਇਹਨੂੰ ਅਸੀਂ ਮਾਝਾ ਦੁਆਬਾ ਅ, ਰੂਟ ਦਾ ਨਾਮ ਦਿੱਤਾ। ਇਹ ਕੁਛ ਹਿੱਸਾ ਮਾਝੇ ਦਾ ਔਰ ਕੁਛ ਹਿੱਸਾ ਦੁਆਬੇ ਦਾ। ਇਹ ਗੁਰਦਾਸਪੁਰ ਤੋਂ ਆਰੰਭ ਹੋ ਕੇ ਬਟਾਲਾ, ਬਾਬਾ ਬਕਾਲਾ ਸਾਹਿਬ, ਅੰਮ੍ਰਿਤਸਰ, ਤਰਨਤਾਰਨ, ਖਡੂਰ ਸਾਹਿਬ ਔਰ ਫਿਰ ਕਪੂਰਥਲਾ, ਗੋਇੰਦਵਾਲ ਸਾਹਿਬ, ਕਰਤਾਰਪੁਰ, jalandhar ਅੱਜ ਹੁਣ ਪਹੁੰਚਿਆ। ਫਿਰ ਅਗਾਂਹ ਫਗਵਾੜਾ, ਬੰਗਿਆਂ ਔਰ ਫਿਰ ਨਵਾਂ ਸ਼ਹਿਰ ਤੇ ਫਿਰ ਨੂਰਪੁਰ ਬੇਦੀ ਵਿੱਚ ਹੁੰਦਾ ਹੋਇਆ ਅ, ਅਨੰਦਪੁਰ ਸਾਹਿਬ ਜਾਏਗਾ। ਬਾਕੀ ਸਾਡੀ ਇਹ ਬਹੁਤ ਹਦਾਇਤ ਸੀਗੀ ਕਿ ਕਿਤੋਂ ਵੀ ਨਗਰ ਕੀਰਤਨ ਜਿਹੜਾ ਕਿਸੇ ਵੀ ਫਲਾਈਓਵਰ, ਕਿਸੇ ਵੀ ਬਾਈਪਾਸ ਤੇ ਨਹੀਂ ਜਾਏਗਾ, ਸਾਰੇ ਸ਼ਹਿਰ ਦੇ ਵਿੱਚੋਂ ਜਾਏਗਾ। ਹਰ ਸੜਕ ਦੇ ਉੱਤੇ ਹਰ ਜਿਹੜਾ ਵਿਅਕਤੀ ਆ, ਉਹ ਗੁਰੂ ਸਾਹਿਬ ਦਾ ਇੰਤਜ਼ਾਰ ਕਰਦਾ ਹੋਏਗਾ, ਉਹਨਾਂ ਦੀ ਸੇਵਾ 'ਚ ਹੋਏਗਾ। ਸੋ ਬਾਕੀ ਸੰਗਤਾਂ ਦਾ ਜਿਹੜਾ ਉਤਸ਼ਾਹ ਦੇਖ ਕੇ, ਜਿਹੜਾ ਨਗਰ ਕੀਰਤਨ, ਹਰ ਨਗਰ ਕੀਰਤਨ ਤਿੰਨ ਤਿੰਨ ਚਾਰ ਚਾਰ ਘੰਟੇ ਲੇਟ ਚੱਲ ਰਿਹਾ, ਉਹ ਖੁਸ਼ੀ ਦਾ ਕਾਰਨ ਆ ਵੀ ਸੰਗਤਾਂ ਇੰਨੀ ਵੱਡੀ ਤਾਦਾਦ 'ਚ ਆ ਰਹੀਆਂ। ਸੰਗਤਾਂ ਦਾ ਜਿਹੜਾ ਉਤਸ਼ਾਹ ਆ ਔਰ ਆਪਣੇ ਆਪ 'ਚ ਬਹੁਤ ਵੱਡਾ ਦਿਹਾੜਾ ਆ ਗੁਰੂ ਤੇਗ ਬਹਾਦਰ ਸਾਹਿਬ ਦਾ, ਜਿਹਦੀ ਦੁਨੀਆ 'ਚ ਕੋਈ ਉਦਾਹਰਨ ਨਹੀਂ ਮਿਲਦੀ। ਕੋਈ ਕੋਈ ਵਿਅਕਤੀ, ਹਰ ਵਿਅਕਤੀ ਜਿਹੜਾ ਆ ਆਪਣੀ ਸਾਰੀ ਜ਼ਿੰਦਗੀ ਆਪਣੀ ਜਾਨ ਨੂੰ ਬਚਾਉਣ ਲਈ ਆਪਣਾ ਸਭ ਕੁਝ ਕੁਰਬਾਨ ਕਰਦਾ, ਆਪਣੀ ਧਨ ਦੌਲਤ, ਰਾਜ ਸੱਤਾ, ਸਮਾਜ, ਸਭ ਕੁਝ ਪ੍ਰਾਪਤੀਆਂ ਕੁਰਬਾਨ ਕਰਦਾ ਸਿਰਫ ਆਪਣੀ ਜ਼ਿੰਦਗੀ ਬਚਾਉਣ ਲਈ, ਜਿਹੜੀ ਕਿ ਅਣਮੁੱਲ ਹੁੰਦੀ ਆ। ਔਰ ਗੁਰੂ ਸਾਹਿਬ ਨੇ ਸਭ ਕੁਝ ਬਚਾਉਣ ਲਈ ਆਪਣੀ ਜ਼ਿੰਦਗੀ ਦਿੱਤੀ ਆ ਧਰਮ ਲਈ। ਸੋ ਐਸੀ ਜਿਹੜੀ ਵੱਡੀ ਉਦਾਹਰਨ ਹੈ, ਇਹ ਉਦਾਹਰਨ ਦਾ ਜਿਹੜਾ ਸ਼ਹਾਦਤ ਦਾ ਦਿਨ ਆ, ਇਹ ਆ ਰਿਹਾ। ਸੋ ਇਹ ਧਰਮ ਦੀਆਂ ਵਲਗਣਾਂ ਤੋਂ ਉੱਪਰ ਉੱਠ ਕੇ ਆ, ਹਰ ਵਿਅਕਤੀ ਦੇ ਲਈ ਆ, ਜ਼ੁਲਮ ਦੇ ਜ਼ਾਲਮ ਦੇ ਜਿਹੜਾ ਜ਼ਾਲਮ ਦਾ ਜ਼ੁਲਮ ਆ, ਉਹਦੇ ਖਿਲਾਫ ਦੀ ਇਹ ਸ਼ਹਾਦਤ ਆ। ਸੋ ਅਸੀਂ ਸਾਰੇ ਸਮੂਹ ਸਾਡੇ ਸਿੰਘ ਸਾਹਿਬ ਬਾਬਾ ਵਾਲੇ ਅਸੀਂ ਨਤਮਸਤਕ ਹੋਣ ਲਈ ਆਏ ਆ ਕਿ ਸ਼ਹਿਰ 'ਚ ਗੁਰੂ ਸਾਹਿਬ ਆਪ ਆ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਜਿਹੜੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਗੁਰਦਾਸਪੁਰ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਜੋ ਨਗਰ ਕੀਰਤਨ ਆਰੰਭ ਕੀਤਾ ਗਿਆ ਸੀ, ਅੱਜ ਇਹ ਨਗਰ ਕੀਰਤਨ ਡੇਰਾ ਸੰਤਗੜ੍ਹ ਹਰਖੋਵਾਲ ਤੋਂ ਆਰੰਭ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਚੁੱਕਾ ਹੈ ਤੇ ਹਜ਼ਾਰਾਂ ਦੀ ਤਾਦਾਦ ਜਿਹੜੀਆਂ ਸੰਗਤਾਂ ਜਿਹੜੀਆਂ ਨਗਰ ਕੀਰਤਨ ਦੇ ਦਰਸ਼ਨ ਕਰਕੇ ਲਾਭ ਪ੍ਰਾਪਤ ਕਰ ਰਹੀਆਂ ਹਨ। ਦਾਸ ਇੱਥੋਂ ਦੇ jalandhar ਦੇ ਅ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਬਹੁਤ ਸੋਹਣਾ ਜਿਹੜਾ ਵਾ ਪ੍ਰਬੰਧ ਕੀਤਾ, ਟ੍ਰੈਫਿਕ ਨੂੰ ਕੰਟਰੋਲ ਕੀਤਾ ਅਤੇ ਜਿਹੜਾ ਨ- ਬਿਲਕੁਲ ਨਿਰਵਿਘਨ ਜਿਹੜਾ ਨਗਰ ਕੀਰਤਨ ਜਿਹੜਾ ਸ਼ਹਿਰ ਦੇ ਵਿੱਚ ਦੀ ਅ, ਗੁਜ਼ਰਿਆ ਵਾ। ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਮਾਂ ਕੱਢ ਕੇ ਗੁਰੂ ਘਰ ਅ, ਦਰਸ਼ਨ ਕਰਕੇ ਜਿਹੜੇ ਲਾਭ ਪ੍ਰਾਪਤ ਕਰ ਰਹੇ ਹਨ। ਦਾਸ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਹੈ, ਤੇਈ, ਚੌਵੀ, ਪੱਚੀ ਨਵੰਬਰ ਨੂੰ ਜੋ ਮਹਾਰਾਜ ਦੇ ਸ਼ਹੀਦੀ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋ ਰਹੇ ਹਨ, ਆਪ ਸਰਬੱਤ ਸੰਗਤਾਂ ਅ, ਸ੍ਰੀ ਅਨੰਦਪੁਰ ਸਾਹਿਬ ਅ, ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਅ, ਜਿਹੜੀਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਅਖੀਰ ਵਿੱਚ ਫਿਰ ਅ, jalandhar ਦੇ ਜਿਹੜੇ ਅ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਦੇ ਮੌਕੇ ਤੇ ਪੂਰੇ ਦੇਸ਼ ਵਿੱਚ ਬਹੁਤ ਸ਼ਰਧਾ ਵਾਲਾ ਤੇ ਬੜਾ ਧਾਰਮਿਕ, ਬੜਾ ਖੁਸ਼ੀ ਵਾਲਾ ਮਾਹੌਲ ਹੈ। ਇਸ ਖਿੱਤੇ ਦੀ ਰੱਖਿਆ ਲਈ, ਇਸ ਰੀਜਨ ਦੀ ਰੱਖਿਆ ਵਾਸਤੇ ਗੁਰੂ ਸਾਹਿਬਾਨ ਨੇ ਕੁਰਬਾਨੀ ਦਿੱਤੀ ਹੈ, ਸ਼ਹੀਦੀ ਦਿੱਤੀ ਹੈ। ਸਾਡੀ ਪਹਿਚਾਣ ਲਈ, ਸਾਡੀ ਹੋਂਦ ਲਈ, ਅਸਤਿਤਵ ਲਈ ਸਿੱਖ ਗੁਰੂ ਸਾਹਿਬਾਨਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਹੈ, ਉਹਨਾਂ ਦੀ ਮਿਸਾਲ ਪੂਰੀ ਦੁਨੀਆ 'ਚ ਕਿਤੇ ਨਹੀਂ ਮਿਲਦੀ। ਸੋ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਜੋ ਸ਼ਹੀਦੀ ਦਿੱਤੀ, ਉਹ ਮਾਨਵਤਾ ਵਾਸਤੇ ਦਿੱਤੀ ਹੈ, ਇਨਸਾਨੀਅਤ ਵਾਸਤੇ ਦਿੱਤੀ ਹੈ। ਇਸ ਕਰਕੇ ਅਸੀਂ ਸਾਰੇ ਹੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਬਹੁਤ ਮਤਲਬ ਉਹਨਾਂ ਦੇ ਪੈਰੋਕਾਰ ਹਾਂ। ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਸ਼ਹੀਦੀ ਨੂੰ ਨਤਮਸਤਕ ਹੁੰਦੇ ਹਾਂ, ਸਲਾਮ ਕਰਦੇ ਹਾਂ, ਨਮਸਕਾਰ ਕਰਦੇ ਹਾਂ। ਸੋ ਬਹੁਤ ਅੱਛੇ ਅਰੇਂਜਮੈਂਟ ਪੰਜਾਬ ਸਰਕਾਰ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਤੇ ਸਿੰਘ ਸਭਾਵਾਂ ਵੱਲੋਂ ਕੀਤੇ ਗਏ। ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਅੱਜ ਗਾਰਡ ਆਫ ਆਨਰ ਦਿੱਤਾ ਜਾਣਾ ਨਗਰ ਕੀਰਤਨ ਨੂੰ jalandhar 'ਚ।
ਅ, ਗੁਰਦੁਆਰਾ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ। ਤੇ ਪਹਿਲੀ ਵਾਰ ਹੋਣਾ ਕਿ ਪੰਜਾਬ police guard of honour Nagar kirtan ਨੂੰ ਦੇਣ ਜਾ ਰਹੀ ਹੈ। ਬਹੁਤ ਸੁੰਦਰ, ਬੜਾ ਖੂਬਸੂਰਤ ਮਾਹੌਲ ਹੈ jalandhar 'ਚ। ਸੰਗਤ ਦਾ ਬਹੁਤ ਵੱਡਾ ਇਕੱਠ ਹੈ। ਕੱਲ੍ਹ ਰਾਤ ਵੀ ਢਾਈ ਵਜੇ ਕਪੂਰਥਲੇ ਤੋਂ jalandhar 'ਚ ਇਹ ਨਗਰ ਕੀਰਤਨ ਐਂਟਰ ਕੀਤਾ ਤੇ ਉਸ ਵੇਲੇ ਵੀ ਢਾਈ ਵਜੇ ਵੀ ਰਾਤ ਸੰਗਤ ਦੇ ਅੰਦਰ ਬਹੁਤ ਚਾਅ ਸੀ, ਸ਼ਰਧਾ ਸੀ। ਸੋ ਇਹ ਸਮਰਪਣ, ਇਹ ਭਾਵਨਾ ਜਿਹੜੀ ਆ ਆਪਾਂ ਨੂੰ ਗੁਰੂ ਸਾਹਿਬਾਨਾਂ ਤੋਂ ਮਿਲਦੀ ਹੈ। ਸਾਰਿਆਂ ਨੂੰ ਬਹੁਤ ਬਹੁਤ ਇਸ ਮੌਕੇ ਤੇ ਪਹੁੰਚਣ ਤੇ ਧੰਨਵਾਦ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਬਹੁਤ ਹੀ ਭਾਗਾਂ ਵਾਲੇ ਨੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸ਼ਹੀਦੀ ਦਿਹਾੜਾ ਪੂਰੇ ਵਿਸ਼ਵ ਦੇ ਵਿੱਚ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ ਤੇ ਸਾਡੇ jalandhar ਦੇ ਵਿੱਚ ਅੱਜ ਗੁਰੂ ਮਹਾਰਾਜ ਪਧਾਰੇ ਨੇ। ਬਹੁਤ ਹੀ ਸ਼ਰਧਾ ਭਾਵ ਨਾਲ ਪੂਰੀ ਸੰਗਤਾਂ ਨੇ jalandhar ਦੀ ਉਹਨਾਂ ਨੇ ਹਿੱਸਾ ਲਿਆ। ਤੁਸੀਂ ਦੇਖ ਸਕਦੇ ਹੋ, ਸਵੇਰੇ ਤੜਕੇ ਤੋਂ ਹੀ ਸਾਡੇ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਸੀ ਪੀ ਮੈਮ, ਸਾਰਾ ਹੀ ਸਮੁੱਚਾ ਪ੍ਰਸ਼ਾਸਨ, ਸਮੁੱਚੇ ਅਧਿਕਾਰੀ ਉਹ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਏ ਨੇ। ਸਾਰਿਆਂ ਨੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ। ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਨਾਲ ਹੀ ਬੇਨਤੀ ਹੈ ਕਿ ਪੂਰੇ ਸ਼ਹਿਰ ਦੇ ਵਿੱਚ ਹਜੇ ਨਗਰ ਕੀਰਤਨ ਨਿਕਲਣਾ, ਸਾਰੀ ਸੰਗਤਾਂ ਆ ਕੇ ਜਿਹੜਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਤੇ ਤੇਈ, ਚੌਵੀ, ਪੱਚੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਜਿਵੇਂ ਇਹ ਨਗਰ ਕੀਰਤਨ ਨੇ ਪਹੁੰਚਣਾ, ਉੱਥੇ ਵੀ ਜਾ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਗੁਰੂ ਤੇਗ ਬਹਾਦਰ ਜੀ ਦਾ ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚੋਂ ਅੱਜ ਜਿਹੜਾ ਨਗਰ ਕੀਰਤਨ ਨਿਕਲ ਰਿਹਾ, ਉਸ ਸੰਬੰਧੀ ਜਿਵੇਂ ਕਿ ਡੀਸੀ ਸਾਹਿਬ ਨੇ ਵੀ ਦੱਸਿਆ, ਸੋ ਪੁਖਤਾ ਅਰੇਂਜਮੈਂਟਸ ਕੀਤੇ ਗਏ ਹਨ। ਸੁਰੱਖਿਆ ਪ੍ਰਬੰਧਾਂ ਦੀ ਵੀ ਪੂਰੀ ਤਿਆਰੀ ਹੈਗੀ ਹੈ ਇੱਥੇ। ਇਹਦੇ ਨਾਲ ਹੀ ਟ੍ਰੈਫਿਕ ਨੂੰ ਵੀ ਨਿਰਵਿਘਨ ਚਲਾਉਣ ਦੀ ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ। ਤੇ ਹੁਣ ਤੱਕ ਸਵੇਰੇ ਜਿਵੇਂ ਛੇ ਵਜੇ ਤੋਂ ਸਾਡੇ ਅਰੇਂਜਮੈਂਟਸ ਚੱਲ ਰਹੇ ਹਨ ਤੇ ਇਹ ਅੱਗੇ ਵੀ ਚੱਲਣਗੇ ਤੇ ਇਸ ਦੇ ਨਾਲ ਹੀ ਅਸੀਂ ਇਹਨਾਂ ਨੂੰ ਬਹੁਤ ਹੀ ਸ਼ਾਂਤੀਪੂਰਵਕ ਤੇ ਫੈਸਿਲਿਟੇਟ ਕਰਕੇ ਆਪਣਾ ਏਰੀਆ ਆਫ ਜੁਰਿਸਡਿਕਸ਼ਨ ਦੇ ਵਿੱਚੋਂ ਇਹਨਾਂ ਨੂੰ ਪੀਸਫੁਲੀ ਪਾਸ ਕਰਾਵਾਂਗੇ ਜੀ। Thank you. ਜੀ ਜੀ ਅ, ਜ਼ਿਲ੍ਹਾ ਪੁਲਿਸ ਦੀ ਟੁਕੜੀ ਵੱਲੋਂ ਇੱਕ ਗਾਰਡ ਆਫ ਆਨਰ ਦਿੱਤਾ ਗਿਆ ਮਹਾਰਾਜ ਜੀ ਦੇ ਸਾਡੇ ਸ਼ਹਿਰ ਦੇ ਵਿੱਚ ਪਧਾਰਨ ਤੇ।